B J P I T cell ਦੇ ਤਿੰਨ ਹੈਵਾਨਾਂ ਨੇ ਕੀਤਾ ਲੜਕੀ ਨਾਲ ਸ਼ਰਮਨਾਕ ਕਾਰਾ। BJP ਦੇ ਰਾਜ 'ਚ BJP ਦੇ ਵਰਕਰ ਹੀ ਲੁੱਟ ਰਹੇ ਨੇ ਇੱਜ਼ਤਾਂ। ਬੇਟੀ ਬਚਾਓ ਬੇਟੀ ਪੜ੍ਹਾਓ ਵਾਲੀ ਸਰਕਾਰ 'ਚ ਹੁਣ ਬੇਟੀਆਂ ਹੀ ਨਹੀਂ ਸੇਫ। ਜਿਨ੍ਹਾਂ ਆਹ ਤਿੰਨ ਮੁੰਡਿਆਂ ਦੀ ਸ਼ਕਲ ਤੁਸੀਂ ਦੇਖ ਰਹੇ ਹੋ, ਇਹ ਮੁੰਡੇ ਨਹੀਂ, ਦਰਅਸਲ ਹੈਵਾਨ ਨੇ। ਤੁਸੀਂ ਇਹ ਜਾਣ ਕੇ ਹੋਰ ਵੀ ਹੈਰਾਨ ਹੋਵੋਗੇ ਕਿ ਭਾਜਪਾ ਦੇ I T cell ਦੇ ਮੈਂਬਰ ਇਹ ਤਿੰਨੋਂ ਜਣੇ ਨੇ, ਜਿਨ੍ਹਾਂ ਨੇ ਦਰਿੰਦਗੀ ਭਰਿਆ ਕਾਰਾ ਕਰਦਿਆਂ ਯੂਪੀ ਦੇ ਵਾਰਾਣਸੀ 'ਚ ਬਨਾਰਸ ਹਿੰਦੂ ਯੂਨੀਵਰਸਿਟੀ B H U 'ਚ ਆਈ I T ਦੀ ਵਿਦਿਆਰਥਣ ਨਾਲ ਬਲਾਤਕਾਰ ਕੀਤਾ। ਇੱਥੇ ਹੀ ਬਸ ਨਹੀਂ, ਜਦੋਂ ਲੜਕੀ ਰਾਤ ਨੂੰ ਘੁੰਮਣ ਨਿਕਲੀ ਤਾਂ ਉਸਦਾ ਦੋਸਤ ਉਸਦੇ ਨਾਲ ਸੀ। ਭਾਜਪਾ ਦੇ ਇਹਨਾਂ ਤਿੰਨੋਂ ਹੈਵਾਨਾਂ ਨੇ ਆਪਣਾ ਬੁਲਟ ਰੋਕ ਕੇ ਮੁੰਡੇ ਦੀ ਕੁੱਟਮਾਰ ਕੀਤੀ ਤੇ ਬੰਦੂਕ ਦੀ ਨੋਕ ਤੇ ਲੜਕੀ ਨੂੰ ਸਾਈਡ ਤੇ ਲੈ ਕੇ ਜਾ ਕੇ ਉਸਦੇ ਨਾਲ ਘਿਨਾਉਣੀ ਹਰਕਤ ਕੀਤੀ ਤੇ ਬਲਾਤਕਾਰ ਕੀਤਾ। ਇੱਕ ਨਵੰਬਰ ਨੂੰ ਇਹ ਘਟਨਾ ਵਾਪਰਦੀ ਹੈ, ਜਿਸ ਮਗਰੋਂ ਪੁਲਿਸ ਨੇ ਇਹਨਾਂ ਤਿੰਨਾਂ ਨੂੰ ਹੁਣ ਗ੍ਰਿਫਤਾਰ ਕੀਤਾ ਹੈ ਤੇ ਇਹ ਖੁਲਾਸਾ ਹੋਇਆ ਕਿ ਇਹਨਾਂ ਦੀਆਂ ਫੋਟੋਆਂ ਭਾਜਪਾ ਦੇ ਵੱਡੇ ਲੀਡਰਾਂ, ਸਭ ਤੋਂ ਪਹਿਲਾਂ ਪ੍ਰਧਾਨ ਮੰਤਰੀ ਮੋਦੀ, ਮੁੱਖ ਮੰਤਰੀ ਯੋਗੀ ਤੇ ਹੋਰ ਭਾਜਪਾਈ ਲੀਡਰਾਂ ਨਾਲ ਸਾਹਮਣੇ ਆਈਆਂ ਤੇ ਲੋਕਾਂ ਦਾ ਭਾਜਪਾ ਦੇ ਵਰਕਰਾਂ ਦੇ ਚਿਹਰੇ ਤੇ ਪਿਆ ਨਕਾਬ ਉਤਰ ਗਿਆ ਕਿ ਕਿਵੇਂ ਭਾਜਪਾ ਦੇ I T cell ਦੇ ਆ ਬਦਮਾਸ਼ ਬੇਟੀਆਂ ਦੀ ਇੱਜ਼ਤ ਰੋਲ ਰਹੇ ਸੀ। ਜਿਹੜੀ ਭਾਜਪਾ ਨੇ ਬੇਟੀ ਬਚਾਓ ਬੇਟੀ ਪੜ੍ਹਾਓ ਦਾ ਨਾਅਰਾ ਦਿੱਤਾ, ਉਹੀ ਬੇਟੀਆਂ ਦੀ ਦੁਸ਼ਮਣ ਬਣ ਕੇ ਨਿੱਤਰ ਰਹੀ ਹੈ। ਬੇਸ਼ੱਕ ਤੁਸੀਂ ਬੀਤੇ ਸਮੇਂ ਦਾ ਬਿਲਕਿਸ ਬਾਨੋ ਕੇਸ ਦੇਖ ਲਵੋ, ਬਲਾਤਕਾਰ ਕਰ ਮੁੜ ਕੇ ਢਿੱਡ 'ਚ ਪਲਦੇ ਬੱਚੇ ਨੂੰ ਲੱਤਾਂ ਮਾਰਨ ਵਾਲੇ ਦਰਿੰਦਿਆਂ ਨੂੰ ਭਾਜਪਾ ਸਰਕਾਰ 'ਚ ਆਰਾਮ ਨਾਲ ਜੇਲ੍ਹ 'ਚੋਂ ਬੇਲ ਮਿਲ ਗਈ ਤੇ ਜਦੋਂ ਉਹ ਜੇਲ੍ਹ 'ਚ ਬਾਹਰ ਆਏ ਤਾਂ ਗਲਾਂ ਵਿੱਚ ਹਾਰ ਪਾਉਂਦੇ ਭਾਜਪਾ ਲੀਡਰ ਦੇਖੇ ਗਏ। ਹਾਥਰਸ ਕਾਂਡ ਮੌਕੇ ਵੀ ਜਦੋਂ ਬੱਚੀ ਨਾਲ ਬਲਾਤਕਾਰ ਹੋਇਆ ਤਾਂ ਉਦੋਂ ਮੀਡੀਆ ਨੂੰ ਕਿੰਨਾ ਸਮਾਂ ਉਸਦੇ ਘਰ ਕੋਲ ਨਹੀਂ ਜਾਣ ਦਿੱਤਾ ਗਿਆ। ਕਿਹਾ ਜਾਂਦਾ ਕਿ ਉਸ ਵੇਲੇ ਵੀ ਸਰਕਾਰ ਦਾ ਦਬਾਅ ਸੀ। ਫਿਰ ਭਾਜਪਾ ਰਾਜ 'ਚ ਹੀ ਮਣੀਪੁਰ ਤੋਂ ਇਨਸਾਨੀਅਤ ਨੂੰ ਸ਼ਰਮਸਾਰ ਕਰਦੀ ਵੀਡੀਓ ਸਾਹਮਣੇ ਆਉਂਦੀ ਹੈ, ਜਿਸ 'ਚ ਔਰਤਾਂ ਨੂੰ ਅਲਫ ਨੰਗਾ ਕਰਕੇ ਨਾਲੇ ਕੁੱਟਿਆ ਗਿਆ, ਨਾਲੇ ਸੜਕਾਂ ਤੇ ਘੁਮਾਇਆ ਗਿਆ, ਜਿਸ ਨੂੰ ਦੇਖ ਪੂਰਾ ਸੰਸਾਰ ਦਹਿਲ ਗਿਆ। ਪਰ ਮਜ਼ਾਲ ਹੈ ਕਿ ਮੋਦੀ ਜੀ ਜਾਂ ਭਾਜਪਾਈ ਲੀਡਰਾਂ ਦੇ ਮੂੰਹੋਂ ਇੱਕ ਅੱਖਰ ਵੀ ਨਿਕਲਿਆ ਹੋਏ। ਦੂਜੇ ਪਾਸੇ ਕਿਸਾਨ ਅੰਦੋਲਨ ਦੌਰਾਨ ਵੀ ਕਿਸਾਨਾਂ ਤੇ ਲਖੀਮਪੁਰ ਖੀਰੀ 'ਚ ਗੱਡੀਆਂ ਚੜਾਈਆਂ ਗਈਆਂ ਤੇ ਉਹ ਵੀ ਭਾਜਪਾ ਦੇ ਵੱਡੇ ਨੇਤਾ ਦਾ ਪੁੱਤ ਸੀ। ਹੋਰ ਵੀ ਤੁਹਾਨੂੰ ਦੱਸ ਦਈਏ ਤਾਂ ਦੇਸ਼ ਦਾ ਨਾਮ ਰੌਸ਼ਨ ਕਰਨ ਵਾਲਿਆਂ ਪਹਿਲਵਾਨਾਂ ਨੇ ਜਦੋਂ ਭਾਜਪਾ ਸਾਂਸਦ ਦੇ ਖਿਲਾਫ ਜੰਤਰ ਮੰਤਰ ਤੇ ਮੋਰਚਾ ਖੋਲ੍ਹਿਆ ਤੇ ਹੋ ਰਹੇ ਸ਼ੋਸ਼ਣ ਖਿਲਾਫ ਸਵਾਲ ਚੱਕੇ ਤਾਂ ਕੇਂਦਰੀ ਪੁਲਿਸ ਨੇ ਅੱਧੀ ਰਾਤ ਨੂੰ ਡਾਂਗਾਂ ਵਰ੍ਹਾਈਆਂ, ਮੰਜੇ ਖੋਹੇ, ਪਾਣੀ ਦੀਆਂ ਬੁਛਾੜਾਂ ਕੀਤੀਆਂ, ਤਸ਼ੱਦਦ ਕੀਤਾ ਤੇ ਦਿਨ ਦਿਹਾੜੇ ਸੜਕਾਂ ਤੇ ਘੜੀਸਿਆ ਗਿਆ। ਪਰ ਭਾਜਪਾ ਨੇ ਆਪਣੇ ਸਾਂਸਦ ਤੇ ਆਂਚ ਨਹੀਂ ਆਉਣ ਦਿੱਤੀ ਤੇ ਸਾਰਾ ਕਸੂਰ ਪਹਿਲਵਾਨਾਂ ਦਾ ਹੀ ਕੱਢਿਆ ਗਿਆ।
ਹੋਰ ਵੀ ਬੜੇ ਕਾਰਨਾਮੇ ਭਾਜਪਾਈਆਂ ਦੇ ਨਿੱਤ ਦਿਨ ਸਾਹਮਣੇ ਆਉਂਦੇ ਨੇ, ਪਰ ਲੋਕ ਹਾਲੇ ਵੀ ਮੰਨਣ ਨੂੰ ਤਿਆਰ ਨਹੀਂ ਕਿ ਆਖਰ ਬੇਟੀਆਂ ਦੀ ਇਹ ਦੁਰਦਸ਼ਾ ਭਾਜਪਾ ਸਰਕਾਰ ਤੇ ਉਹਨਾਂ ਦੇ ਪਾਲੇ ਹੋਏ ਗੁੰਡਿਆਂ ਵੱਲੋਂ ਕਿਉਂ ਕੀਤੀ ਜਾ ਰਹੀ ਹੈ। ਇਸ ਦਾ ਜਵਾਬ ਤੁਹਾਨੂੰ ਖੁਦ ਲੱਭਣਾ ਹੋਏਗਾ। ਭਾਜਪਾ ਦੇ ਵਰਕਰ ਹੀ ਲਗਾਤਾਰ ਬੇਟੀਆਂ ਤੇ ਜ਼ੁਲਮ ਕਰ ਰਹੇ ਨੇ ਤੇ ਭਾਜਪਾ ਸਰਕਾਰ ਕੰਨਾਂ 'ਚ ਹੈੱਡਫੋਨ ਲਾ ਕੇ ਅਯੁੱਧਿਆ ਦੇ ਮੰਦਰ ਦੀ ਮਸ਼ਹੂਰੀ ਕਰ ਰਹੀ ਹੈ, ਪਰ ਅਸਲ 'ਚ ਔਰਤਾਂ ਬੇਟੀਆਂ ਦੀ ਕੀ ਕਦਰ ਹੈ, ਉਹ ਤੁਸੀਂ ਅਖਬਾਰ ਖੋਲ੍ਹ ਕੇ ਦੇਖ ਲਵੋ, ਕੋਈ ਸੁਣਵਾਈ ਨਹੀਂ ਹੈ। ਹੁਣ ਤਾਂ ਲੋਕਾਂ ਦਾ ਇਹ ਵੀ ਕਹਿਣਾ ਹੈ ਕਿ ਦੋ ਹਜ਼ਾਰ ਚੌਵੀ 'ਚ ਜੇਕਰ ਮੋਦੀ ਜੀ ਦੁਬਾਰਾ ਪ੍ਰਧਾਨ ਮੰਤਰੀ ਬਣਦੇ ਨੇ ਤਾਂ ਬੇਟੀਆਂ ਮਹਿਲਾਵਾਂ ਦਾ ਬੁਰਾ ਹਾਲ ਹੋਏਗਾ ਤੇ ਜਨਤਾ ਦੇ ਵਾਲ ਪੱਟੇ ਜਾਣਗੇ, ਕਿਉਂਕਿ ਸੱਤਾ ਦਾ ਨਸ਼ਾ ਹੁਣ BJP ਦੇ ਸਿਰ ਤੇ ਚੜ੍ਹ ਕੇ ਬੋਲ ਰਿਹਾ ਹੈ। ਆਖਿਰ ਆਹ ਕੰਮਾਂ ਨੂੰ ਦੇਖ ਕੇ ਇਹ ਕਿਹਾ ਜਾ ਸਕਦਾ ਹੈ ਕਿ ਜਿਸ ਹਿਸਾਬ ਨਾਲ BJP ਦੇ ਵਰਕਰ ਨੇਤਾ ਹੀ ਸ਼ਰਮਨਾਕ ਹਰਕਤਾਂ ਤੇ ਕਾਰਨਾਮੇ ਕਰਨ ਲੱਗੇ ਪਏ ਨੇ, ਚੌਵੀ ਦੀਆਂ ਚੋਣਾਂ 'ਚ ਲੋਕ ਭਾਜਪਾ ਨੂੰ ਵੋਟ ਹੀ ਨਹੀਂ ਪਾਉਂਦੇ। ਜਨਤਾ ਦਾ ਵਿਸ਼ਵਾਸ ਹੁਣ ਭਾਜਪਾ ਤੇ ਤਿਣਕਾ ਵੀ ਨਹੀਂ ਰਿਹਾ। ਤੁਹਾਡਾ ਇਸ ਬਾਰੇ ਕੀ ਵਿਚਾਰ ਹੈ? ਤੁਸੀਂ ਆਪਣੇ ਕਮੈਂਟ ਸਾਡੇ ਨਾਲ ਸਾਂਝੇ ਕਰ ਸਕਦੇ ਹੋ।